ਲੈ ਵੀ ਮਿੱਤਰੋ, ਅੱਜ ਤੁਹਾਨੂੰ ਬਾਈ ਅੰਗਰੇਜ਼ਾਂ ਦੀ ਬਣਾਈ ਹੋਈ ਕੋਠੀ ਦਿਖਾਉਣੇ ਆ, ਵੀਡੀਓ ਨਾਲ ਬਣੇ ਰਹੋ, ਠੀਕ ਆ। ਨਹਿਰੀ ਮਹਿਕਮੇ ਦੀਆਂ ਕੋਠੀਆਂ ਬਣੀਆਂ ਹੋਈਆਂ ਸੀ। ਉਹ ਕੀ ਖੜਾ ਬਾਈ ਉੱਥੇ? ਅੱਛਾ, ਜਨਰੇਟਰ ਦਾ। ਦੇਖੋ ਮਿੱਤਰੋ, ਕੋਠੀ ਤੁਹਾਨੂੰ ਸਾਰੀ ਅੰਦਰੋਂ ਦਿਖਾਉਣੇ ਆ। ਅੰਦਰ ਬਾਈ ਕਹਿੰਦਾ ਊਂ ਤਾਂ ਡਿੱਗਣ ਵਾਲੀ ਆ ਇਹ, ਜਾਣ ਨਹੀਂ ਦਿੰਦੇ, ਪਰ ਤੁਹਾਨੂੰ ਸਾਰੀ ਦਿਖਾਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਠੀਕ ਆ। ਗੇਟ ਕਿਹੜਾ ਖੁੱਲਦਾ ਬਾਈ? ਉਧਰਲਾ। ਊਂ ਤਾਂ ਸਾਰੀ ਮੈਨੂੰ ਲੱਗਦਾ ਹੋਈ ਵੀ ਛੋਟੀ ਇੱਟ ਦੀ ਬਣੀ ਹੋਈ ਆ ਨਾ ਇਹ। ਦੇਖੀ ਚੱਲੋ ਮਿੱਤਰੋ, ਤੁਹਾਨੂੰ ਅੱਜ ਘੈਂਟ ਚੀਜ਼ ਦਿਖਾਵਾਂਗੇ ਪੂਰੀ, ਵਿੱਚ ਕੀ ਫੀਚਰਿੰਗ ਹੈ ਇਹਦੇ ਤੁਹਾਨੂੰ ਸਾਰੀ ਦਿਖਾਵਾਂਗੇ, ਠੀਕ ਹੈ। ਆਪਣੇ ਨਾਲ ਬਾਈ ਚੱਲ ਪਿਆ, ਕਹਿੰਦਾ ਅੱਜ ਤੈਨੂੰ ਦਿਖਾ ਦਿੰਨੇ ਆ ਤੇ ਤੁਹਾਨੂੰ ਦਿਖਾਉਣੇ ਆ। ਤੇ ਸੋਹਣੀ ਬਹੁਤ ਆ ਇਹ ਅੰਦਰੋਂ, ਠੀਕ ਹੈ। ਅੱਡੋ ਅੱਡ ਸਾਰੀ ਬਾਈ ਉਹਨਾਂ ਦੀ ਪਾਈ ਹੋਈ ਆ ਇਹ। ਦੇਖੋ ਡਾਟ ਲਾਉਣ ਦਾ ਤਰੀਕਾ ਬਾਈ ਉਹਨਾਂ ਦਾ, ਹਨਾ? ਡਾਟ ਹੀ ਆ ਇਹ, ਐ ਡਾਟ ਲਾਈ ਹੋਈ ਆ। ਕੀ ਬਣਾਇਆ ਹੋਇਆ ਬਾਈ?
ਇਹ ਬਾਈ ਅੱਗ ਸੇਕਦੇ ਹੁੰਦੇ ਸੀ।
ਇੱਥੇ ਚਿਮਣੀ ਸਪੈਸ਼ਲੀ ਅੱਗ ਸੇਕਦੇ ਠੰਡਾਂ 'ਚ।
ਚਿਮਨੀ ਹੁੰਦੀ ਸੀ।
ਹੋਰ ਕੀ, ਹੋਰ ਕਿਹੜੇ ਪਾਸੇ ਜਾਈਦਾ ਇਹ? ਆਹ ਕੀ ਚੀਜ਼ ਹੈ ਇੱਧਰ? ਆ ਵੀ ਕਮਰਾ, ਠੀਕ ਹੈ। ਦੇਖੋ ਮਿੱਤਰੋ, ਆ ਵੀ ਕਮਰਾ। ਬਣਾਉਂਦੇ ਛੋਟੇ ਸੀ, ਗਲਾਈ ਵਾਲੇ ਗੇਟ ਹੀ ਹੁੰਦੇ ਸੀ ਨਾ। ਇਧਰੋਂ ਵੀ ਦਿਖਾਉਣੇ ਆ। ਇਹ ਮੈਨੂੰ ਲੱਗਦਾ ਬਈ ਬਣੀ ਤਾਂ ਗਾਰੇ 'ਚ ਹੀ ਹੋਈ ਆ। ਦੇਖੋ, ਆਹ ਦੇਖੋ, ਮੈਨੂੰ ਲੱਗਦਾ ਇੱਟ ਵੀ ਮੈਨੂੰ ਲੱਗਦਾ ਬਈ ਗਾਰੇ ਦੀ ਆ ਇਹ, ਠੀਕ ਆ। ਦੇਖੋ ਬਈ ਅੰਗਰੇਜ਼ਾਂ ਦੀ ਇੰਨੀ ਖੋਜ ਸੀ, ਠੀਕ ਆ। ਇਧਰਲੇ ਪਾਸੇ ਆ ਦਰਵਾਜ਼ਾ ਸਾਰਾ ਡਿੱਗਿਆ ਪਿਆ, ਠੀਕ ਆ। ਇੱਥੇ ਕਬੂਤਰ ਰਹਿੰਦੇ ਨੇ, ਠੀਕ ਆ। ਇੱਥੇ ਵੀ ਡਾਟ ਲੱਗੀ ਹੋਈ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਠੀਕ ਆ। ਦੇਖੋ ਉਹਨਾਂ ਵੇਲਿਆਂ ਦੇ ਬਈ ਤਖਤੇ, ਠੀਕ ਆ। ਆ ਉਵੇਂ ਹੀ ਤਖਤੇ ਨੇ ਤੇ ਜਾਨਵਰ ਇੱਥੇ ਬਹੁਤ ਬਹੁਤ ਰਹਿੰਦੇ ਨੇ। ਇੱਧਰ ਵੀ ਉਵੇਂ ਡਾਟ ਲੱਗੀ ਹੋਈ ਆ, ਗਾਰੇ ਦੀ ਡਾਟ ਖੜਾ ਦਿੰਦੇ ਸੀ ਪਤੰਦਰਾ, ਠੀਕ ਆ। ਗੋਰਿਆਂ ਦਾ ਦਿਮਾਗ ਆ, ਠੀਕ ਆ। ਹੁਣ ਤਾਂ ਸਾਰੀ ਡਿੱਗਣ ਵਾਲੀ ਹੋ ਰਹੀ ਆ ਇਹ, ਕਦੋਂ ਵੀ ਡਿੱਗ ਸਕਦੀ ਆ। ਤੇ ਐਵੇਂ ਬਣਾਈ ਹੋਈ ਆ। ਹੁਣ ਇੱਥੇ ਕਬੂਤਰ ਬਹੁਤ ਰਹਿੰਦੇ ਨੇ ਤੇ ਕੁਦਰਤ ਦੇਖੋ ਬੋਲਦੀ ਆ। ਆ ਕੀ ਲੱਗਿਆ ਹੋਇਆ ਬਾਈ? ਆ ਕੀ ਚੀਜ਼ ਆ ਉਰੇ ਇੱਥੇ?
ਇਹ ਵੀ ਕਮਰੇ ਸੀ, ਇਹ ਵੀ ਇਹੀ ਆਪ ਹੀ ਚਿਮਨੀ ਸੀ।
ਚਿਮਨੀ ਸੀ ਇਹ?
ਹਾਂ।
ਇਹ ਬਈ ਇੱਟ ਮੈਨੂੰ ਲੱਗਦਾ ਇਹ ਕੱਚੀ ਦੀ ਬਣਾ ਰੱਖੀ ਆ ਇਹ।
ਨਹੀਂ।
ਹੈ?
ਕੱਚੀ ਕੱਚੀ ਵੀ ਲੱਗੀ ਹੈ ਨਾਲ ਵਿੱਚ।
ਹੋ ਗਈ ਇਹ। ਹਨਾ?
ਦੋਨੇ ਲੱਗੀਆਂ ਹਾਂ।
ਦੇਖੋ ਮਿੱਤਰੋ, ਆਹ ਬਾਈ ਫਲੱਸ਼ ਬਾਥਰੂਮ ਸਾਰਾ ਨਾ ਇੱਧਰ, ਇਹ ਵੀ ਉਦੋਂ ਦੀ ਨੇ।
ਇਹ ਬਾਅਦ ਚ ਤਿਆਰ।
ਬਾਅਦ ਚ ਹੋਇਆ ਇਹ, ਬਾਅਦ ਚ ਤਿਆਰ ਹੋਇਆ, ਪਰ ਉਹਨਾਂ ਦਿਮਾਗ ਬੜਾ ਸੀ, ਐਂ ਖੜਾ ਦਿੰਦੇ ਸੀ ਛੱਤ, ਹਨਾ। ਹੁਣ ਇੱਧਰਲੇ ਪਾਸੇ ਇੱਧਰ ਹੋਰ ਕੀ ਹੈ ਕੁਛ ਇੱਧਰ?
ਇੱਧਰ ਰਸੋਈ ਸੀਗੀ ਬਾਹਰ।
ਰਸੋਈ ਕਿਹੇ ਜੀ ਬਣਾਈ ਸੀ? ਰਸੋਈ ਵੀ ਦਿਖਾ ਦਈਏ ਆਪਾਂ। ਚਿਮਣੀਆਂ ਚੁਮਣੀਆਂ, ਅੱਗ- ਅੱਗ ਪੂਰੀ ਸੇਕਦੇ ਹੁੰਦੇ ਸੀ ਹੈਂ।
ਠੰਡਾ ਹੀ ਰਹਿੰਦਾ ਸੀ, ਗਰਮੀਆਂ ਵੇਲੇ ਤਾਂ ਇੱਥੇ ਲੋੜ ਹੀ ਨਹੀਂ ਪੈਂਦੀ।
ਅੱਛਾ, ਤੇ ਆਹ ਕੀ ਚੀਜ਼ ਸੀ ਬਈ ਆਹ?
ਇਹ ਵੀ ਅੱਡ ਕਮਰਾ ਬਣਿਆ ਹੋਇਆ ਸੀ।
ਇਹ ਵੀ ਕਮਰਾ ਹੈ। ਆਹ ਆਹ ਖੋਜ ਬੜੀ ਕੱਢੀ ਸੀ। ਆਹ ਖੋਜ ਤੇ ਬਈ ਇਹਨਾਂ ਨੇ ਪੁਲ ਬਹੁਤ ਬਣਾਏ ਹੋਏ ਆ ਗੋਰੇ ਨੇ, ਹਨਾ। ਪੁਲ ਖੜਾ ਦਿੰਦੇ ਸੀ ਤੇ ਪੁਲ ਜਦੋਂ ਆਇਆ ਕਾ ਡਾਟ ਲਾ ਕੇ, ਠੀਕ ਆ। ਦੇਖੋ ਮਿੱਤਰੋ, ਇਹ ਚੀਜ਼ ਬਣੀ ਹੋਈ ਆ, ਠੀਕ ਆ। ਤੁਹਾਨੂੰ ਹੈ
ਇਹਨਾਂ ਦੇ ਪੱਖੇ ਲੱਗੇ ਹੁੰਦੇ ਸੀ ਵੱਡੇ।
ਆਹ ਪੈਪ ਤੇ, ਆਹ ਪੈਪ ਤੇ ਪੱਖੇ ਲੱਗੇ ਹੁੰਦੇ ਸੀ। ਦੇਖੋ ਮਿੱਤਰੋ, ਤੇ ਗਾਡਰ ਵੀ ਬਈ ਕਿੰਨੇ ਕਿੰਨਾ ਚਿਰ ਪੁਰਾਣੇ ਹੋ ਰਹੇ ਆ, ਹਨਾ। ਦੇਖੋ ਬਈ ਗਾਡਰ ਉਵੇਂ ਹੀ ਪੁਰਾਣੇ ਹੋ ਰਿਹਾ। ਐ ਅਲਮਾਰੀਆਂ ਨਮੂਰੀਆਂ ਪੂਰੀਆਂ ਬਣੀਆਂ ਹੋਈਆਂ ਤੁਹਾਨੂੰ ਦਿਖਾਈ ਅੱਜ ਕੋਠੀ, ਠੀਕ ਆ। ਦੱਸਿਓ ਕਮੈਂਟ ਕਰਕੇ ਬਈ ਕਿੱਥੇ ਕਿੱਥੇ ਇਹ ਜਿਹੀਆਂ ਕੋਠੀਆਂ ਹੋਰ ਵੀ ਖੜੀਆਂ। ਆ ਤਾਂ ਪੂਰੀ ਖਾ- ਵਧੀਆ ਹਾਲਤ 'ਚ ਆ। ਦੇਖੀ, ਪੱਖਾ ਇੱਥੇ ਵੀ ਲੱਗਦਾ ਸੀ।
ਇੱਥੇ ਵੱਡਾ ਪੱਖਾ ਹੁੰਦਾ ਸੀ, ਇਹਦਾ ਇਹਦਾ ਸੈੱਟ ਸਿੱਧੇ ਹੁੰਦੇ ਸੀ।
ਅੱਛਾ, ਫਿਰ ਚੱਲ ਪੈਂਦਾ ਸੀ।
ਹਾਂ।
ਠੀਕ ਆ, ਵਧੀਆ, ਬਹੁਤ ਵਧੀਆ। ਬਾਈ ਨੇ ਦਿਖਾਈ ਕੋਠੀ ਨਾਲ ਲੱਗ ਕੇ। ਠੀਕ ਆ, ਬਾਰੀਆਂ ਬੂਰੀਆਂ ਬਾਈ ਹਜੇ ਸਖਤ ਪਈਆਂ ਪੂਰੀਆਂ। ਠੀਕ ਆ, ਦੇਖ ਸਕਦੇ ਹੋ ਤੁਸੀਂ, ਐਵੇਂ ਐਵੇਂ ਬਾਈ ਗੋਰਿਆਂ ਨੇ ਕੋਠੀ ਪਾਈ ਹੋਈ ਸੀ ਇਹ। ਤੇ ਆਹ ਦਰਵਾਜ਼ੇ ਆ ਵੀ ਉਦੋਂ ਦੀ ਆ ਬਾਈ, ਹਨਾ? ਹੋਰ ਵੀ ਕੁਛ ਇੱਧਰ? ਆਹ ਪੌੜੀ ਇੱਧਰ ਸੋਈ ਆ। ਦੇਖੋ ਮਿੱਤਰੋ, ਪੂਰਾ ਦਿਮਾਗ ਸੀ। ਆਹ ਓਟਾ ਸੀਗਾ ਗੋਰਿਆਂ ਦਾ। ਆਹ ਰਸੋਈ ਦੇਖੋ ਬਈ, ਆਹ ਰਸੋਈ ਆ। ਠੀਕ ਆ, ਇੱਥੇ ਸਾਰਾ ਸਮਾਨ ਹਨਾ।
ਹੂੰ।
ਹੁਣ ਆਪਣੇ ਆਪਣੇ ਵਾਲੇ ਵੀ ਕਾਪੀ ਹੀ ਕਰਦੇ। ਆਹ ਕੀ ਚੀਜ਼ ਆ ਬਾਈ ਇੱਥੇ?
ਬਸ ਉਹੀ ਚਿਮਨੀ ਵਾਲਾ ਸਿਸਟਮ ਇੱਥੇ।
ਅੱਛਾ, ਇਹਦੇ ਵਿੱਚ ਦੀ ਧੂੰਆਂ ਉੱਪਰ ਲੰਘਦਾ ਸੀ।
ਬਣਾਦਾ।
ਠੀਕ ਹੈ, ਤਾਮਾ ਜਾਮਾ ਪੂਰਾ ਘੈਂਟ ਬਈ। ਆਹ ਦੇਖ, ਜਿਵੇਂ ਆਪਾਂ ਉਹ ਬਣਾ ਲੈਂਦੇ ਸ਼ੰਕ, ਸ਼ੰਕ ਬਣਾ ਲੈਂਦੇ ਨਾ, ਉਵੇਂ ਪੁਆਇੰਟ ਦਿੱਤੇ ਹੋਏ ਆ। ਕਿੰਨਾ ਕੁ ਚਿਰ ਹੋ ਗਿਆ ਉਹ ਬਈ ਇਹ ਕੋਠੀ ਬਣੀ ਨੂੰ? ਕਿੰਨੇ ਸਾਲਾਂ ਹੋ ਗਏ ਹੋਣਗੇ?
ਇਹਦਾ ਪ੍ਰਭਾਵ ਪਿਓ ਤੋਂ ਪਹਿਲਾਂ ਦੇ।
ਹੈਂ, ਜਨਮ ਤੋਂ ਪਹਿਲਾਂ ਦੇ ਆ। ਤੇ ਬਣੀ ਬਾਈ ਸਾਰੀ ਇਹ ਘੈਂਟ ਹੋਈ ਆ ਪੂਰੀ। ਤੇ ਉੱਪਰ ਛੱਤ ਛੁੱਤ ਤੇ ਚੜਿਆ ਕਦੇ? ਹੈਂ, ਚੱਲੀਏ? ਚਲੋ ਮਿੱਤਰੋ, ਬਣੇ ਰਹੋ, ਸਾਰਾ ਦਿਖਾਵਾਂਗੇ ਤੁਹਾਨੂੰ ਅੱਜ। ਠੀਕ ਆ। ਤੇ ਮੁਰੰਮਤ ਬਾਈ ਕਹਿੰਦੇ ਉਹ ਸਿੱਧੂ ਮੂਸੇਵਾਲੇ ਨੇ ਉਹਦੀ ਤਾਂ ਮੁਰੰਮਤ ਕਰਾਤੀ ਸੀ।
ਇੱਥੇ ਵੀ ਬਣਾ ਕੇ ਲੱਗਿਆ ਸੀ ਬੋਲੇ।
ਇੱਥੇ ਗਿਆ ਸੀ?
ਇੱਥੇ ਬਣਾ ਕੇ ਲੱਗਿਆ ਸੀ।
ਆਇਆ ਸੀ ਸਿੱਧੂ ਮੂਸੇਵਾਲਾ ਉਰੇ?
ਰਾਤ ਲਾ ਕੇ ਗਿਆ।
ਆਹ ਚੀਜ਼ ਤੇ ਸਿੱਧੂ ਮੂਸੇਵਾਲਾ ਬਈ ਆਹ ਚੀਜ਼ ਤੇ ਵੀ ਆਇਆ ਸੀਗਾ।
ਹਾਂ।
ਠੀਕ ਆ, ਦੇਖੀ ਚੱਲਿਓ, ਤੁਹਾਨੂੰ ਦਿਖਾਉਣੇ ਆ ਸਾਰੀ। ਆਹ ਪੌੜੀਆਂ ਦੇਖ ਲਾ ਨਾ, ਪੌੜੀਆਂ। ਉਹ ਰਹੀ ਚਿਮਣੀ ਹਨਾ, ਜਿਹੜੀ ਆਪਾਂ ਥੱਲੇ ਦੇਖ ਕੇ ਆਏ ਆ, ਉੱਥੋਂ ਧੂੰਆਂ ਨਿਕਲਦਾ। ਚੱਲ ਹੁਣ ਆਪਾਂ ਉੱਪਰ ਚੱਲ ਕੇ ਆਉਣੇ ਆ। ਦੇਖੀ ਚੱਲਿਓ ਮਿੱਤਰੋ, ਤੁਹਾਨੂੰ ਜਮਾ ਛੱਤ ਵੀ ਦਿਖਾਉਣੇ ਆ, ਅਸੈਸਰੀ ਸਾਰੀ ਦਿਖਾਉਣੇ ਆ ਤੁਹਾਨੂੰ ਵੀ ਕਿਵੇਂ ਕਿਵੇਂ ਬਣੀ ਹੋਈ ਆ। ਦੇਖੋ, ਉਹ ਕੀ ਚੀਜ਼ ਆ ਬਈ? ਟੈਂਕੀ, ਪਾਣੀ ਵਾਲੀ ਟੈਂਕੀ। ਦੇਖੋ ਮਿੱਤਰੋ, ਪੂਰਾ ਘੈਂਟ ਉਹ ਮਾਹੌਲ ਸਕੂਨ ਵਾਲਾ ਵਧੀਆ ਹਨਾ। ਆ ਵੀ ਚਿਮਣੀ ਆ ਪਿੱਛੇ ਹਨਾ, ਇਹ ਵੀ ਚਿਮਣੀ ਆ। ਫਿਰ ਗੋਰੇ ਸੇਕਦੇ ਵੱਧ ਸੀ, ਹੈਂ, ਠੰਡ ਵੱਧ ਮੰਨਦੇ ਸੀ। ਦੇਖੋ ਮਿੱਤਰੋ, ਤੇ ਜਿਹੜੀ ਉਹ ਪਰਾਂ ਖੜੀ ਆ ਬਈ, ਉਹਦੀ ਮੁਰੰਮਤ ਕਰਾ ਲਈ ਹੈ। ਸੋ ਮਿੱਤਰੋ, ਇਹ ਕਿਹੜੇ ਪਿੰਡ ਆ ਬਈ? ਮਾਖੇ ਵਾਲੇ ਝਨੀਰ ਚ ਆਉਂਦਾ ਬਈ ਰਕਬਾ ਇਹ।
ਝਨੀਰ ਚ ਆਉਂਦਾ ਰੱਖ।
ਠੀਕ ਆ, ਨਹਿਰੀ ਕੋਠੀਆਂ ਨੇ ਇਹ, ਤੁਹਾਨੂੰ ਸਾਰੀ ਦਿਖਾਈ ਅੱਜ। ਤੇ ਦੱਸਿਓ ਕਮੈਂਟ ਕਰਕੇ। ਆ ਪਿੱਛੋਂ ਡਿੱਗੀ ਡਿੱਗੀ ਪਈ ਆ ਨਾ, ਉਧਰ ਜਾਣ ਦਾ ਫਾਇਦਾ ਨਹੀਂ, ਇੱਧਰ ਹੀ ਚੱਲਦੇ ਆਂ। ਲਓ ਮਿੱਤਰੋ, ਤੁਹਾਨੂੰ ਸਾਰੀ ਕੋਠੀ ਦਿਖਾਤੀ। ਠੀਕ ਹੈ, ਦੱਸਿਓ ਕਮੈਂਟ ਕਰਕੇ ਬਈ ਕਿੱਥੇ ਕਿੱਥੇ ਨੇ ਕੋਠੀਆਂ ਇਹ।